ਹਾਂਜੀ, ਨਮਸਕਾਰ ਜੀ ਮਹਾਰਾਜ।
ਨਮਸਕਾਰ ਮਾਈ ਚਰਨਜੀਤ ਸਿੰਘ। ਮੰਗਲਵਾਰ ਸ਼ੁਭ ਹੋਵੇ। ਓਮ ਸ਼ਮ ਮੰਗਲਾਏ ਨਮਾ। ਮਹਾਮਾਈ ਦੁਰਗਾ, ਮਾਂ ਕਾਲਕਾ, ਲక్ష్ਮੀ, ਸਰਸਵਤੀ, ਸ਼ਨੀਦੇਵ ਸਾਰਿਆਂ ਨੂੰ ਸ਼ੁਭਤਾ ਦੇਣ ਮੰਗਲਵਾਰ ਦੀ। ਜੇਠਾ ਮੰਗਲ ਆ ਜੀ ਇਹ ਭਾਦੋਂ ਦਾ।
ਅੱਛਾ ਜੀ।
ਠੀਕ ਆ ਜੀ।
ਠੀਕ ਹੈ ਜੀ।
ਜਿਹੜਾ ਭਾਦੋਂ ਮਹੀਨੇ ਆਪਾਂ ਨੇ ਬਾਬਾ ਗੂਗਾ ਜਾਹਰ ਪੀਰ ਦੀ ਪਾਈ ਸੀ, ਉਹਦਾ ਜੇਠਾ ਮਹੀਨੇ ਦਾ ਮੰਗਲ।
ਹਾਂਜੀ। ਠੀਕ ਹੈ ਜੀ।
ਤੇ ਮੰਗਲ ਪ੍ਰਸੰਨ ਕਰਨ ਵਾਸਤੇ ਆਪਾਂ ਦੱਸਦੇ ਹੁੰਦੇ ਆ, ਲਾਲ ਇੱਟ ਧੋ ਲੈਣੀ ਆ।
ਹਾਂਜੀ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਘਰ ਲਿਆ ਕੇ, ਉਹ ਮੰਗਲਵਾਰ ਨਹੀਂ ਲਿਆਉਣੀ, ਤੇ ਉਹ ਆਪਾਂ ਲਿਆ ਸਕਦੇ ਆ ਕਿਸੇ ਵੀ ਦਿਨ, ਜਨਵਰੀ, ਵੀਰਵਾਰ, ਇਹ ਦਿਨ ਦੇ ਵਿੱਚ ਲਿਆਉਣੀ ਆ ਆਪਾਂ ਖਰੀਦ ਕੇ, ਮੁੱਲ ਲੈ ਕੇ ਆਉਣੀ ਆ।
ਅੱਛਾ ਜੀ।
ਤੇ ਮੁੱਲ ਲਿਆ ਕੇ ਜਿੰਨਾ ਵੀ ਆ ਉਹਦੇ ਵਿੱਚੋਂ ਘੱਟੋ ਘੱਟ ਪੰਜ ਸੌ ਇੱਟ ਦਾਨ ਕਰਨੀ ਚਾਹੀਦੀ ਆ ਮੰਦਰ 'ਚ।
ਹਾਂਜੀ। ਅੱਛਾ ਜੀ।
ਜਿਵੇਂ ਦੁਰਗਾ ਹੋਵੇ, ਮਾਤਾ ਹਨੂਮਾਨ ਹੋਵੇ ਤੇ ਗੁਰਦੁਆਰਾ ਸਾਹਿਬ ਵਿੱਚ ਹੋਵੇ, ਹਨਾ।
ਹਾਂਜੀ। ਹਾਂਜੀ।
ਤੇ ਮੰਗਲ ਦੀ ਬਹੁਤ ਸ਼ੁਭਤਾ ਮਿਲਦੀ ਹੈ ਉਹਦੇ ਵਿੱਚ, ਜਿਹੜਾ ਕੋਈ ਪਿਆਰ ਤੇ ਸਰਧਾ ਨਾਲ ਕਰਦਾ, ਕਿਉਂਕਿ ਮੰਗਲ ਆ, ਮੰਗਲ ਤਾਂ ਭਗਵਾਨ ਹੈ ਆਪਣਾ, ਰੱਬ ਆ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਉਹ ਲਿਆ ਕੇ ਧੋ ਕੇ ਉਹਨੂੰ ਆਪਣੇ ਘਰ ਰੱਖ ਲੈਣਾ ਇੱਕ, ਤੇ ਕੱਪੜੇ 'ਚ ਲਾਲ 'ਚ ਲਪੇਟ ਦੋ, ਹਨਾ।
ਠੀਕ ਹੈ ਜੀ।
ਤੇ ਉਹਦੇ ਬਾਅਦ 'ਚ ਕੀ ਕਰਨਾ ਤੁਸੀਂ, ਉਹ ਇੱਟ ਦੇ ਚਾਰੇ ਖੂੰਜੇ ਮਤਲਬ ਰਗੜਨੇ ਨੇ ਹਰ ਇੱਕ ਹਰ ਰੋਜ਼।
ਅੱਛਾ ਜੀ।
ਜਿਵੇਂ ਮੰਗਲਵਾਰ ਤੋਂ ਅੱਜ ਤੋਂ ਸ਼ੁਰੂ ਕਰ ਲਓ। ਤੇ ਉਹਦੇ ਵਾਸਤੇ ਕੀ ਬਣਨਾ, ਤੁਸੀਂ ਉਹ ਜਿਵੇਂ ਸੰਧੂਰ ਲਾਉਂਦੀਆਂ ਨੇ ਲੇਡੀਜ਼, ਹਨਾ, ਜਨਾਨੀ ਆਪਣੀ ਔਰਤ, ਉਹਨਾਂ ਕੁ ਜਾਣੀ ਦੀ ਉਹ ਇੱਟ ਨੂੰ ਰਗੜ ਲੈਣਾ, ਥੱਲੇ ਪੱਥਰ ਰੱਖ ਲੈਣਾ ਜਿਹਦੇ ਤੇ ਰਗੜੀ ਜਾਵੇ ਇੱਟ, ਹਨਾ।
ਹਾਂਜੀ। ਠੀਕ ਹੈ ਜੀ।
ਨਵੀਂ ਇੱਟ ਰਗੜੀ ਜਾਂਦੀ ਆ, ਤੇ ਨਵੀਂ ਹੋਵੇ ਭੱਠੇ ਚੋਂ ਆਈ ਹੋਈ, ਐ ਨਾ ਹੋਵੇ ਫਲਾਣਾ ਟਾਈਮ ਕਾ, ਹਨਾ। ਤੇ ਉਹ ਉਹਨਾਂ ਕੁ ਇੱਟ ਨੂੰ ਰਗੜ ਕੇ ਉਹਨੂੰ ਵਿੱਚ ਪਾ ਲੈਣਾ, ਹਨਾ। ਅੱਧੀ ਚੁਟਕ ਚੁਟਕੀ ਵੀ ਨਹੀਂ ਆਉਣੀ, ਉਹ ਤਾਂ ਤੇਰਾ ਤੇਰਾ ਕਹਿਣਾ ਅਹ ਛੋਟੀ ਕਾਲੀ ਮਿਰਚ ਦੇ ਬਰਾਬਰ, ਕਿਉਂਕਿ ਜਿਹਦਾ ਲੀਵਰ ਵੱਧ ਖਰਾਬ ਆ, ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਮੰਤਰ ਸਾਰਿਆਂ ਨਾਲੋਂ ਬੜਾ ਲੀਵਰ ਦਾ ਹੈ ਮਹਾਰਾਜ ਦਾ, ਮੰਗਲ ਦਾ। ਲੰਬੀ ਕਹਾਣੀ ਆ, ਤੇ ਫਿਰ ਜਿਹੜਾ ਪੁੱਛੂਗਾ ਆਪਾਂ ਨੂੰ ਦੱਸਾਂਗੇ, ਹਨਾ।
ਹਾਂਜੀ, ਕਿਹਦੇ ਵਿੱਚ ਪਾਉਣਾ ਜੀ ਇਹਨੂੰ?
ਮੈਂ ਤੁਹਾਨੂੰ ਦੱਸਦਾ, ਉਹਨੂੰ ਉਹਨਾਂ ਕੁ ਚੱਕ ਲੈਣਾ ਜਿੰਨਾ ਕੁ ਉਂਗਲੀ ਤੇ ਚੜ ਗਿਆ, ਮਤਲਬ ਐ ਵੀ ਨਾ ਹੋਵੇ ਨੌ ਹੋਵੇ, ਉਹ ਅੰਦਰ ਉਹਨੇ ਕੰਮ ਕਰਨਾ, ਕਿਉਂਕਿ ਹਫਤਾ ਲਗਾਤਾਰ ਕਰਨਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਨ੍ਹਾਂ ਨੂੰ ਸਾਈਡ ਇਫੈਕਟ ਹੋਵੇ ਕੋਈ ਵੀ, ਉਹ ਆਪਣੇ ਨਾਲ ਲਿੰਕ ਕਰ ਸਕਦਾ।
ਹਾਂਜੀ। ਠੀਕ ਹੈ ਜੀ।
ਆਪਣੇ ਕੋਈ ਫੀਸ ਨਹੀਂ ਹੈਗੀ, ਇਹ ਫਰੀ। ਜਿਹੜੇ ਤੁਹਾਡੇ ਵਰਗੇ ਤੇਰੇ ਵਰਗੇ ਯਾਰ ਦੋਸਤ ਨੇ ਨਾ, ਮਿੱਤਰ ਨੇ, ਆਪਾਂ ਨੂੰ ਮਾਣ ਦਿੰਦੇ ਨੇ।
ਹਾਂਜੀ।
ਵੈਸੇ ਕੋਈ ਤੰਤਰ ਮੰਤਰ ਵਾਲਾ ਖੋਜ ਕਰਕੇ ਦੇਖ ਲਵੇ, ਉਹਦਾ ਰਿਜ਼ਲਟ ਇੰਨਾ ਹੁੰਦਾ ਨਹੀਂ, ਉਹ ਚੱਕ ਚੱਕ ਕੇ ਕਿਤਾਬਾਂ ਤੋਂ ਪਾਈ ਜਾਂਦੇ ਨੇ। ਤੇ ਨਹੀਂ ਯੂਟਿਊਬ ਖੋਲ ਲਓ ਜੋ ਮਰਜ਼ੀ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਵਿੱਚ ਮੈਨੂੰ ਪਤਵੰਤੇ ਵੀ ਬੈਠੇ ਹੋਣਗੇ, ਉਹ ਨਹੀਂ ਗੱਲ, ਆਪਾਂ ਹੰਕਾਰ ਕੇ ਨਹੀਂ ਬੋਲਦੇ।
ਹੂੰ। ਹਾਂਜੀ।
ਇਹ ਨੈੱਟ ਤੇ ਚੱਲਣੀ ਆ ਮਹਾਰਾਜ, ਕਿਉਂਕਿ ਨੈੱਟ ਤੇ ਝੂਠ ਚੱਲਦਾ ਤੇ ਹਨਾ, ਸੱਚ ਤਾਂ ਥੋੜਾ ਹੀ ਚੱਲਦਾ ਹੁੰਦਾ।
ਹਾਂਜੀ, ਸਹੀ ਗੱਲ ਹੈ ਜੀ।
ਹਾਂ ਫਿਰ ਬਾਈ, ਤੇ ਉਸ ਕਰਕੇ ਉਹਨੂੰ ਕੱਚੀ ਲੱਸੀ ਚ ਪਾ ਕੇ ਜਾਂ ਆਮ ਤਾਜ਼ੀ ਲੱਸੀ ਹੋਵੇ ਦੋ ਤਿੰਨ ਚਮਚੇ, ਕਿਉਂਕਿ ਵੈਸੇ ਤਾਂ ਗਲਾਸ ਆ ਸਾਡੇ ਕੋਲ ਰੂਲ ਵੀ ਇੱਕ ਚੁਟਕੀ ਉਹ 'ਚ ਸਵਾ ਉਹਦੀ ਪਾਓ।
ਹਾਂਜੀ। ਹਾਂਜੀ।
ਤੇ ਕਈ ਸਾਡੇ ਉਸਤਾਦ ਦੱਸਦੇ ਨੇ, ਉਹ ਕਹਿੰਦੇ ਵੀ ਕਈ ਨਹੀਂ ਝੱਲਣ ਯੋਗ ਹੁੰਦੇ ਹਨਾ, ਜਿਵੇਂ ਟੀਵੀ ਦਾ ਮਰੀਜ਼ ਆ, ਉਹਨੂੰ ਜੇ ਠੰਡ ਦੇਤੀ ਉਹਨੂੰ ਤਾਂ ਫਿਰ ਕੰਮ ਉਹਦਾ ਛਾਤੀ ਸਾਹ ਸਭ ਕੁਝ ਰੁਕ ਜਾਣਾ, ਐਂਡ ਹੋ ਜਾਣਾ ਉਹਦਾ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਡੋਜ਼ ਆਪਾਂ ਨੇ ਘੱਟ ਤੋਂ ਘੱਟ ਰੱਖੀ ਆ।
ਠੀਕ ਹੈ ਜੀ।
ਜੇ ਉਹਨੂੰ ਅੱਠ ਦਿਨਾਂ 'ਚ ਫਰਕ ਪਿਆ, ਚਾਰ ਦਿਨਾਂ 'ਚ, ਠੀਕ ਆ, ਤਾਂ ਆਪਣੇ ਨਾਲ ਗੱਲਬਾਤ ਕਰ ਸਕਦਾ।
ਹਾਂਜੀ। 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 ਠੀਕ ਹੈ ਜੀ। ਮਤਲਬ ਜੀ ਮੰਗਲਵਾਰ ਤੋਂ ਬਾਅਦ ਫਿਰ ਉਹ ਕਿਸੇ ਵੀ ਦਿਨ ਕਰ ਸਕਦਾ ਜੀ, ਚਾਹੇ ਵੀਰਵਾਰ।
ਤੇ ਉਹਨੂੰ ਹਾਂਜੀ, ਹਰ ਰੋਜ਼ ਕਰਨਾ ਨਿਰਣੇ ਕਾਲਜੇ।
ਠੀਕ ਹੈ ਜੀ, ਠੀਕ ਹੈ।
ਤੇ ਆਪਣੇ ਮੁਰਸ਼ਿਦ ਦਾ ਨਾਂ ਲੈ ਕੇ ਹਨਾ, ਜੋ ਵੀ ਉਹਦਾ ਜਾਪ ਗੁਰੂ ਨੇ ਦਿੱਤਾ, ਜਿਹਨੇ ਵੀ ਦਿੱਤਾ, ਕਿਸੇ ਮਜ਼ਹਬ ਦਾ ਉਹ, ਉਹਦਾ ਜਾਪ ਕਰਕੇ ਤੇ ਉਹਨੂੰ ਐਂਡ ਤੇ ਓਮ ਸਮ ਮੰਗਲਾਏ ਨਮਾ, ਤੇ ਗੁਰੂ ਗ੍ਰੰਥ ਸਾਹਿਬ ਮੂਹਰੇ ਕਹਿਣਾ ਵੀ ਮੰਗਲ ਕੇ ਦਾਤਾ ਮੰਗਲ ਕਰਦੇ, ਮਾਂ ਦੁਰਗਾ ਦੇ, ਹਨੂਮਾਨ ਜੀ ਦੇ ਹਨਾ।
ਹਾਂਜੀ।
ਤੇ ਜੇ ਮੰਗਲਵਾਰ ਹਨੂਮਾਨ ਜੀ ਦੇ ਜਾਂਦਾ ਜੋ ਪਰੰਪਰਾ ਏ, ਉੱਥੇ ਸੰਧੂਰ ਦੇ ਇੱਕ ਪੁੜੀ ਲੈ ਜਾਵੇ, ਇਹ ਮਿੱਠਾ ਸੰਧੂਰ ਚੜ੍ਹਦਾ ਹੁੰਦਾ ਇਹਨਾਂ ਨੂੰ, ਠੀਕ ਆ। ਕਈ ਤਾਂ ਸਿਰ ਵਾਲਾ ਹੀ ਪਾਈ ਜਾਂਦੇ ਨੇ, ਇਹ ਅਲੱਗ ਹੁੰਦਾ ਹਨੂਮਾਨੀ ਸੰਧੂਰ ਹੁੰਦਾ ਜਿਹੜਾ।
ਠੀਕ ਹੈ ਜੀ।
ਤੇ ਉਹ, ਉਹ ਇੱਕ ਪੁੜੀ ਉੱਥੇ ਮਹਾਰਾਜ ਜੀ ਦੇ ਚਰਨਾਂ 'ਚ ਡੋਲ ਕੇ ਉੱਥੋਂ ਚੁਟਕੀ ਚੱਕ ਕੇ ਲਿਆਉਣੀ ਆ।
ਠੀਕ ਹੈ ਜੀ।
ਉਹਨਾਂ ਦੇ ਚਰਨਾਂ ਦੇ ਸੱਜੇ ਦੀ ਐ ਨਾ ਵੀ ਖੱਬੇ ਚੋਂ ਚੱਕ ਲਵੋ। ਪੂਰਾ ਫਾਰਮੂਲਾ ਸੁਣੋ ਤੇ ਅਗਲਾ ਦੱਸਣ ਵਾਲਾ ਸਹੀ ਹੋਵੇ ਹਨਾ, ਫਿਰ ਉਹ ਮੰਗਲ ਹੋ ਜਾਂਦਾ, ਦੋਨਾਂ ਨੂੰ ਪੁਆਇੰਟ ਮਿਲਦੇ ਆ ਫਿਫਟੀ ਫਿਫਟੀ।
ਠੀਕ ਹੈ ਜੀ।
ਤੇ ਇਹ ਹੋ ਗਈ ਆਪਣੀ ਇਹ ਕਹਾਣੀ ਜਿਹੜੀ ਮੰਗਲ ਤੇ ਹੋਈ ਆ।
ਹਾਂਜੀ।
ਮੰਗਲ ਦੇ ਵਿੱਚ ਸੱਚ ਹੋਣਾ ਚਾਹੀਦਾ ਨਾ, ਠੀਕ ਆ, ਉਹ ਮੰਗਲ ਹੁੰਦਾ। ਜੇ ਉਹਨੂੰ ਝੂਠ ਬਣਾਤਾ ਉਹ ਮੰਗਲ ਨਹੀਂ ਹੁੰਦਾ। ਉਹਦਾ ਉਸਤਾਦ ਵੀ ਚਾਹੇ ਤਕੜਾ ਹੋਵੇ, ਕਰਨੇ ਵਾਲੇ ਦਾ ਕੀ ਚੰਗਾ ਹੋਣਾ ਨਾ। ਤੇ ਸੱਚ ਜਿਹੜਾ ਸੱਚ ਹੁੰਦਾ, ਝੂਠ ਵਿੱਚ ਬਣ ਕੇ ਵੀ ਉਹਨੇ ਸੱਚ ਨੇ ਸੱਚੇ ਰਹਿਣਾ ਹਨਾ, ਕਿਉਂਕਿ ਪਿਓਰ ਚੀਜ਼ ਆ ਉਹ ਮੰਗਲ ਆ, ਜਿਹੜਾ ਆਪਾਂ ਆਨੰਦ ਲੈਣ ਆਇਆ ਦੁਨੀਆ ਤੇ, ਠੀਕ ਆ।
ਹਾਂਜੀ।
ਮਹਾਰਾਜ ਸਾਰਿਆਂ ਨੂੰ ਮੰਗਲ ਕਰਨ ਤੇ ਸਾਰੇ ਮੰਗਲ ਹੋਵੇ ਹਨਾ।
ਹਾਂਜੀ।
ਚੰਗਾ ਜੀ, ਫਤਿਹ।
ਫਤਿਹ ਜੀ, ਫਤਿਹ।